ਸਤਿ ਸ਼੍ਰੀ ਅਕਾਲ ਦੋਸਤੋ, D Punjabi news channel ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਗੱਲ ਕਰਨੀ ਆ ਭੈਣ ਗੁਰਪ੍ਰੀਤ ਕੌਰ ਦੀ। ਬਹੁਤ ਵਧਾਈ ਦੇ ਪਾਤਰ ਹਨ ਉਹ, ਜਿਨ੍ਹਾਂ ਨੇ ਜੱਜ ਦੀ ਨੌਕਰੀ ਦਾ ਪੇਪਰ ਛੱਡ ਦਿੱਤਾ, ਪਰ ਗੁਰੂ ਦੇ ਕਕਾਰ ਨਹੀਂ ਛੱਡੇ। ਉਹਨਾਂ ਨੇ ਤਾਂ ਕੁਰਬਾਨੀ ਦੇਤੀ ਭੈਣ ਨੇ ਤਾਂ, ਪਰ ਸਾਡੀ ਸਭ ਤੋਂ ਉੱਚ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇੱਕ ਬਿਆਨ ਦਿੱਤਾ, ਮੰਦਭਾਗੀ ਗੱਲ ਆ, ਆਪਣਾ ਖਹਿੜਾ ਛੁਡਵਾ ਲਿਆ। ਜਦੋਂ ਕਿ ਉਹਨਾਂ ਦਾ ਹੱਕ ਬਣਦਾ ਸੀਗਾ ਵੀ ਹਰੇਕ ਸਿੱਖ ਦੇ ਮੋਹਰੀ ਬਣ ਕੇ, ਉਹ ਨੁਮਾਇੰਦੇ ਬਣ ਕੇ, ਮਾਂ ਪਿਓ ਬਣ ਕੇ ਉਹਨਾਂ ਦੀ ਕਾਨੂੰਨੀ ਲੜਾਈ ਲੜਨ ਦਾ ਹੱਕ ਸੀਗਾ ਉਹਨਾਂ ਦਾ। ਉਹਨਾਂ ਨੇ ਅੱਗੇ ਹੋ ਕੇ ਜਾਣਾ ਸੀਗਾ, ਉਹਨਾਂ ਦੀ ਲੜਾਈ ਲੜਨੀ ਸੀਗੀ, ਪਰ ਬਦਕਿਸਮਤੀ ਉਹਨਾਂ ਨੇ ਇੱਕ ਬਿਆਨ ਦੇ ਕੇ ਹੀ ਸਾਰ ਦਿੱਤਾ, ਕਿਉਂਕਿ ਉਹ ਤਾਂ ਬਾਦਲਾਂ ਦੇ ਨੌਕਰ ਬਣੇ ਹੋਏ ਨੇ, ਜਿਵੇਂ ਉਹ ਕਹਿ ਦਿੰਦੇ ਨੇ ਬਸ ਉਵੇਂ ਹੀ ਚੱਲਦੇ ਨੇ। ਹਾਲਾਂਕਿ ਜਥੇਦਾਰ ਸਾਹਿਬ ਪਹਿਲਾਂ ਵਾਲੇ ਇਹੋ ਜਿਹੇ ਮੁੱਦਿਆਂ 'ਤੇ ਫੈਸਲੇ ਲੈ ਲੈਂਦੇ ਸੀਗੇ, ਉਹਨਾਂ ਨੂੰ ਉੱਦਾਂ ਫਾਰਗ ਕਰ ਦਿੱਤਾ ਗਿਆ। ਇਹੋ ਜਿਹੀਆਂ ਘਟਨਾਵਾਂ ਨਿੰਦਣਯੋਗ ਨੇ। ਜਦੋਂ ਸਾਡੇ ਗੁਰੂ ਦੇ ਕਕਾਰਾਂ ਕਰਕੇ ਅਸੀਂ ਇਹੋ ਜਿਹੀਆਂ ਨੌਕਰੀਆਂ ਤੋਂ ਸਾਡੇ ਗੁਰਸਿੱਖ ਭੈਣ ਭਰਾ ਵਾਂਝੇ ਰਹਿ ਜਾਂਦੇ ਨੇ ਤਾਂ ਬੜਾ ਦੁੱਖ ਲੱਗਦਾ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਸਿੱਖ ਤੱਕ ਪਹੁੰਚ ਸਕੇ। ਹਾਲਾਂਕਿ ਆਮ ਸਿੱਖਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ ਇਸ ਗੱਲ ਦਾ ਵੀ ਸਾਡੀ ਭੈਣ ਨੂੰ ਪੇਪਰ ਦੇ ਵਿੱਚ ਕਿਉਂ ਨਹੀਂ ਬੈਠਣ ਦਿੱਤਾ ਗਿਆ ਕਕਾਰਾਂ ਕਰਕੇ। ਬਾਕੀ ਸਾਡੀ ਸੰਸਥਾ ਦੇ ਕਿਸੇ ਵੀ ਮੈਂਬਰ ਦਾ ਕੋਈ ਬਿਆਨ ਨਹੀਂ ਆਇਆ। ਪ੍ਰਧਾਨ ਨੇ ਇੱਕ ਬਿਆਨ ਦਿੱਤਾ ਸੀਗਾ, ਮੰਦਭਾਗੀ ਗੱਲ ਆ। ਹਾਲਾਂਕਿ ਉਹਨਾਂ ਦਾ ਹੱਕ ਬਣਦਾ ਸੀਗਾ ਉਹ ਰਾਜਸਥਾਨ ਸਰਕਾਰ ਨਾਲ ਸੰਪਰਕ ਕਰਦੇ, ਤਾਲਮੇਲ ਕਰਕੇ ਉਸ ਭੈਣ ਦਾ ਪੇਪਰ ਕਰਾਉਣ ਦੇ ਵਿੱਚ ਸਫਲ ਹੁੰਦੇ। ਸੋ ਇਹ ਬੇਨਤੀ ਸੀਗੀ, ਵਧਾਈ ਦੀ ਪਾਤਰ ਆ ਭੈਣ ਗੁਰਪ੍ਰੀਤ ਕੌਰ, ਜਿਨ੍ਹਾਂ ਨੇ ਕਕਾਰ ਨਹੀਂ ਛੱਡੇ। ਹਾਲਾਂਕਿ ਪੇਪਰ ਦੇ ਵਿੱਚ ਬੈਠਣ ਤੋਂ ਇਨਕਾਰ ਕਰ ਦਿੱਤਾ, ਪਰ ਕਕਾਰ ਨਹੀਂ ਛੱਡੇ ਹੈਗੇ। ਮਾਣ ਵਾਲੀ ਗੱਲ ਵੀ ਆ, ਇੱਕ ਪਾਸੇ ਦੁੱਖ ਵੀ ਲੱਗਦਾ ਵੀ ਜੇ ਸਾਡੇ ਗੁਰਸਿੱਖ ਭਰਾ ਇਹੋ ਜਿਹੀਆਂ ਨੌਕਰੀਆਂ 'ਤੇ, ਇਹੋ ਜਿਹੀਆਂ ਕੁਰਸੀਆਂ 'ਤੇ ਨਹੀਂ ਬੈਠਣਗੇ ਤਾਂ ਸਾਡੇ ਹੱਕਾਂ ਦੇ ਫੈਸਲੇ ਕੌਣ ਕਰੇਗਾ, ਸਾਡੇ ਹੱਕਾਂ ਲਈ ਕੌਣ ਖੜ੍ਹੇਗਾ? ਸੋ ਅਪੀਲ ਆ ਪੰਜਾਬੀਆਂ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਮਸਲਿਆਂ ਦਾ ਕੋਈ ਨਾ ਕੋਈ ਹੱਲ ਹੋ ਸਕੇ। ਉਹ ਐਡੀਆਂ ਐਡੀਆਂ ਕੁਰਸੀਆਂ 'ਤੇ ਬੈਠੇ ਸਾਡੇ ਸੰਸਥਾ ਦੇ ਪ੍ਰਧਾਨ, ਉਹਨਾਂ ਨੂੰ ਵੀ ਕੁਛ ਸ਼ਰਮਿੰਦਗੀ ਆ ਸਕੇ, ਕੋਈ ਨਾ ਕੋਈ ਇਹਨਾਂ ਮਸਲਿਆਂ ਦਾ ਹੱਲ ਕਰਨਾ। ਸੋ ਬੇਨਤੀਆਂ ਸੀਗੀਆਂ ਇੰਨੀਆਂ ਕੁ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੁਹਾਡੀ ਇਹ ਸਪੋਰਟ ਦੀ ਲੋੜ ਆ, ਤਾਂ ਸਾਡੇ ਸਿੱਖਾਂ ਦੇ ਮਸਲੇ ਹੱਲ ਹੋ ਸਕਦੇ ਨੇ ਜੇ ਤੁਸੀਂ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਦੋਸਤੋ।